ਮਾੜਾ ਕਹਿੰਦੇ ਕਹਿੰਦੇ ਮੇਰਾ ਰੱਦਾ ਵੀ ਮੈਂ ਇਹ ਸਾਰੀ ਧਰਤੀ ਨੂੰ ਇੱਕ ਵਾਰ ਸਾਫ਼ ਕਰ ਦਿਆਂ ਨਵੇਂ ਸਿਰੇ ਤੋਂ ਰਚ ਲੈਣੇ ਆ ਇਹ ਗੱਲ ਜਦੋਂ ਸਾਧੂ ਸੰਤਾਂ ਕੋਲ ਪਹੁੰਚੀ ਕਹਿੰਦੇ ਸਾਰੇ ਮਹਾਪੁਰਖ ਇਕੱਠੇ ਹੋ ਕੇ ਗੁਰੂ ਨਾਨਕ ਦੇਵ ਜੀ ਕੋਲ ਗਏ 30 ਤਰੀਕ ਸੀ ਉਹਦਣ ਇਹ ਨਹੀਂ ਪਤਾ ਕਿਹੜੇ ਸੰਦੀ ਸੀ ਕਹਿੰਦੇ 30 ਸੀ ਤਰੀਕ ਗੁਰੂ ਨਾਨਕ ਸਾਹਿਬ ਕੋ ਆਪਣਾ ਸਾਰਿਆਂ ਨੇ ਕਿਹਾ ਮਹਾਰਾਜ ਜੀ ਜਿਹੜੇ ਆਪਣੇ ਸੰਗੀ ਨੇ ਸਾਡੇ ਨਾਲ ਬੰਦਗੀ ਕਰਨ ਵਾਲੇ ਸਾਡੀ ਸੰਗਤ ਇੰਨੀ ਸੇਵਾ ਕਰਦੀਨ ਨੇ ਜੁੜੇ ਹੋਏ ਨੇ ਇਹਨਾਂ ਦਾ ਵੀ ਰੋਡ ਨੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਜਾਓ ਆਉਂਦੀ 30 ਤਰੀਕ ਨੂੰ ਫੇਰ ਆਇਓ ਮਹੀਨੇ ਬਾਅਦ ਬੁਲਾਇਆ ਕਹਿੰਦੇ ਜੱਤ ਸਾਰੇ ਇਕੱਠੇ ਹੋ ਕੇ ਗਏ ਸਤਗੁਰੂ ਨਾਨਕ ਸਾਹਿਬ ਕਹਿੰਦੇ ਸੰਤੋ ਤੁਹਾਡੀ ਬੇਨਤੀ ਪ੍ਰਵਾਨ ਹੋ ਗਈ ਹੈ ਔਰ ਡਿਊਟੀ ਨਰੰਕਾਰ ਜੀ ਨੇ ਇਹ ਲਾਈ ਹੈ ਵੀ ਸਾਰੇ ਸੰਤਾਂ ਨੂੰ ਕਹੋ ਆਪੋ ਆਪਣੇ ਸੰਗੀਆਂ ਨੂੰ ਤੁਸੀਂ ਆਪ ਬਚਾ ਲਿਓ ਜਿਦਾ ਜਿੱਥੇ ਸੰਗੀ ਬੈਠਾ ਉਹ ਉਹਦੀ ਰੱਖਿਆ ਉਹ ਕਰੇ ਫੇਰ ਸਮਾਂ ਆਇਆ ਬਹੁਤਿਆਂ ਨੇ ਬੇਨਤੀ ਕੀਤੀ ਮਹਾਰਾਜੇ ਥੋੜਾ ਹੋਰ ਸਮਾਂ ਦੇ ਦੋ ਫੇਰ 87 ਰੱਖ ਲਿਆ ਫੇਰ 97 ਰੱਖ ਲਿਆ ਫੇਰ ਇਹ ਅੱਗੇ ਵਧਾ ਕੇ 2004 10 ਕਰਦੇ ਕਰਦੇ 14 ਤੋ ਹੁਣ ਗਾਹਾਂ ਕਰ ਲਿਆ ਮੈਂ ਮਾਂ ਮਹਾਂਪੁਰਖਾਂ ਨੂੰ ਕਿਸੇ ਨੂੰ ਪੁੱਛਿਆ ਮਾ ਕੇ ਗਾਂ ਗਾਵਣ ਵਧਾਈ ਜਾਂਦੇ ਆ। ਦਾ 2004 ਚ ਵੈਸੇ ਕੰਮ ਸਮਾਪਤੀ ਸੀ ਆਪਣੀ। ਉਹ ਇਸ ਸੁਨਾਮੀ ਜੀ ਆਈ ਸੀ। ਬਾਬਾ ਜੀ ਹੰਸਾਲੀ ਵਾਲੇ ਅੰਦਰ ਬੈਠ ਗਏ 10 ਦਿਨ ਵਾਸਤੇ। ਕਹਿੰਦੇ ਭਾਈ ਉਹ ਕਸ਼ਟ ਦਾ ਸਮਾਂ ਕੋਈ ਉਹ ਦੱਸਿਆ ਤਾਂ ਹੈ ਨਾ ਕੁਝ। ਬਾਅਦ ਵਿੱਚ ਦਰਵਾਜ਼ਾ ਜਦੋਂ ਖੋਲਿਆ ਸਾਰੇ ਕਹਿਣਵਾਰਾ ਜੀ ਬਹੁਤ ਵੱਡੀ ਸੁਨਾਮੀ ਆ ਗਈ ਸੀ ਬਚ ਗਏ ਜੀ ਐਣ। ਕਹਿੰਦੇ ਭਾਈ ਪਰਮਜੀਤ ਸਿੰਘ ਜਿਹੜੇ ਹੁਣ ਮਹਾਪੁਰਖ ਕਹਿੰਦੇ ਭਾਈ 10 ਗੁਣਾ ਘਟਾਈ ਐ ਮੈਨੂੰ ਬਹੁਤ ਗਾਲਾਂ ਪਈਆਂ ਇੰਟਰਨੈਟ ਤੇ ਲੋਕਾਂ ਦੀਆਂ ਵੀ ਇਹ ਬਕਵਾਸ ਮਾਰਦਾ ਐ ਕਹਿੰਦਾ ਇੱਕ ਬੰਦਾ ਕਿਵੇਂ ਘਟਾ ਸਕਦਾ ਕੁਦਰਤੀ ਗੱਲ ਆ ਪ੍ਰਮਾਤਮਾ ਨੇ ਜਿਵੇਂ ਉਹ ਗੱਲ ਜੀ ਮਲਾਉਣੀ ਮੈਂ ਘਰ ਸੀ ਡਿਊਟੀ ਤੇ ਜਾਣਾ ਇੱਕਾ ਸ਼ਾਮ ਨੂੰ ਦੁਪਹਿਰ ਜੇ ਨਿਆਣੇ ਕਹਿੰਦੇ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਡਿਸਕਵਰੀ ਚੈਨਲ ਤੇ ਸੁਨਾਮੀ ਲਹਿਰ ਬਾਰੇ ਆ ਰਿਹਾ ਕੁਝ ਤੁਸੀਂ ਦੇਖੋ ਮੈਂ ਬਹਿ ਗਿਆ ਦੇਖਣ ਲੇਖੋ ਉਥੇ ਕੀ ਗੱਲ ਆਈ ਉਹ ਹਿੰਦੀ ਵਿੱਚ ਚੱਲ ਰਿਹਾ ਸੀ ਪ੍ਰੋਗਰਾਮ ਉਹ ਉਹ ਕਹਿੰਦੇ ਬਈ ਸਾਨੂੰ ਸਾਡੀ ਸੈਟੇਲਾਈਟ ਨੇ ਸਾਡੇ ਕੈਮਰੇ ਨੇ ਇਹ ਦਰਸਾਇਆ ਬਈ 1000 ਫੁੱਟ ਲਹਿਰ ਉੱਚੀ ਉੱਠੀ ਔਰ ਅਸੀਂ ਕਿਹਾ ਵੀ ਹੁਣ ਗਏ ਖਤਮ ਕਰ ਪਰ ਇਹ ਨਹੀਂ ਸਾਵੇਂ ਲੱਗਦੀ ਉਹ ਕੈਮਰੇ ਦੀ ਗਲਤੀ ਸੀ ਜਾਂ ਸਾਡੀ ਵੀਡੀਓ ਦੀ ਗਲਤੀ ਸੀ ਜਾਂ ਕੀ ਗੱਲ ਸੀ ਉਹ किनारे तक आंदी आंदी 100 फुट रह गई ਇਹ 10 ਗੁਣਾ ਘਟਈ ਹੁਣ ਮੈਂ ਕਿਹਾ ਵੀ ਹੁਣ ਮੇਰੇ ਕੋਲ ਰਿਕਾਰਡਿੰਗ ਸਿਸਟਮ ਨਹੀਂ ਨਹੀਂ ਮੈਂ ਰਿਕਾਰਡ ਕਰਕੇ ਸਾਰੀ ਦੁਨੀਆ ਨੂੰ ਦਿਖਾਵਾਂ ਵੀ ਆਹ ਦੇਖੋ ਇਹ 10 ਗੁਣਾ ਘਟਾਈ ਸਾਇੰਸ ਕਹਿੰਦੀ ਹੈ 1000 ਫੁੱਟ ਲਹਿਰ 100 ਫੁੱਟ ਤੇ ਲੈਂਦੀ ਬਹੁਤ ਖਤਰਨਾਕ ਚੀਜ਼ ਸੀ ਉਹ ਤੁਸੀਂ ਹੰਸਾਲੀ ਵਾਲੇ ਸੰਤ ਕੋ ਮੈਂ 1987 ਤੋਂ ਲੈ ਕੇ ਅੰਤਮ ਸਮੇਂ ਤੱਕ ਜਾਂਦਾ ਰਿਹਾ ਬਾਬਾ ਜੀ ਨੇ ਮੈਨੂੰ ਜਦੋਂ ਮੈਂ ਜਾਣਾ ਉਹਨੇ ਕਿ ਐਤਵਾਰ ਵੀਰਵਾਰ ਕਥਾ ਤੂੰ ਕਰਨੀ ਕਰਨੀ ਮੈਂ ਸਤ ਵਜਨ ਕਹਿੰਦੇ ਜਦੋਂ ਵੀ ਮੈਂ ਉਤਰਨਾ ਗੱਡੀ ਚ ਭਾਈ ਸਾਹਿਬ ਪਹਿਲਾਂ ਅਰਦਾਸ ਕਰਕੇ ਆਉਂ ਮਹਾਰਾਜ ਨੂੰ ਬੇਨਤੀ ਕਰੋ ਵੀ ਐਟਮ ਬੰਬ ਨਾ ਡਿੱਗਣ ਮੈਂ ਦੁਨੀਆ ਨੂੰ ਬਚਾ ਕੇ ਰੱਖੋ ਐ ਕਰੋ ਐ ਕਰੋ ਮੈਂ ਕਿਹਾ ਬਾਬਾ ਜੀ ਕੀ ਗੱਲ ਕਹਿੰਦੇ ਦੇਖੋ ਭਾਈ ਗਲਤੀ ਤਾਂ ਮਨੁੱਖਾਂ ਨੇ ਕੀਤੀ ਆ ਪਸ਼ੂਆਂ ਨੇ ਪੰਛੀਆਂ ਨੇ ਦਰਖਤਾਂ ਨੇ ਕੀ ਗਲਤੀ ਕੀਤੀ ਆ ਇਹਨਾਂ ਨੂੰ ਕਿਉਂ ਸਜ਼ਾ ਮਿਲਦੀ ਨਾਲ ਮਾਜੀ ਬਚਨ ਤਾਂ ਠੀਕ ਆ ਆਪ ਜੀ ਦਾ ਹਰ ਵੀਰਵਾਰ ਐਤਵਾਰ ਪਟਿਆਲਿਆਂ ਹੈਡ ਗ੍ਰੰਥੀ ਗੁਰਮੀਤ ਸਿੰਘ ਜੀ ਹੁੰਦੇ ਸੀ ਉੱਥੇ ਉਹਨਾਂ ਨੂੰ ਵੈਨ ਦੇ ਪੈਸੇ ਦਿੰਦੇ ਸੀ ਬਾਬਾ ਜੀ ਪੰਜ ਪਿਆਰੇ ਉੱਥੋਂ ਲਿਆਉਣੇ ਪਹਿਲਾਂ ਬਿਠਾ ਕੇ ਪ੍ਰਸ਼ਾਦਾ ਸਕਾਉਣਾ ਫਿਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਲਿਆ ਕੇ ਕਹਿਣਾ ਅਰਦਾਸ ਕਰੋ ਵੀ ਬੰਬ ਨਾ ਡਿੱਗਣ ਲੜਾਈ ਨਾ ਲੱਗੇ ਇਹ ਟਲ ਜੇ ਸਾਰਾ ਕੁਝ ਇਹ ਮਹਾਪੁਰਖ ਟਾਲ ਦਿੰਦੇ ਹੁੰਦੇ ਆ ਉਹਨਾਂ ਨੇ ਕਿਵੇਂ ਟਾਲੀ ਪੰਜ ਪਿਆਰਿਆਂ ਤੋਂ ਅਰਦਾਸਾਂ ਕਰਾ ਕਰਾ ਕੇ ਕਰਾ ਕਰਾ ਕੇ ਸੰਸਾਰ ਦਾ ਸੰਕਟ ਬਹੁਤ ਟਾਲਿਆ ਇਸ ਕਰਕੇ ਸਾਧ ਸੰਗਤ ਮਹਾਪੁਰਖ ਜਿਹੜੇ ਹੁੰਦੇ ਨੇ ਹੁਣ ਉਹਨਾਂ ਦੀ ਗੱਲ ਕਿਉਂ ਮੰਨਦੇ ਨੇ ਨਰੰਕਾਰ ਜੀ ਕਿਉਂਕਿ ਪੂਰਨ ਜੋਤ ਜਗ੍ਹਾ ਘਟਮੈਂ ਇੱਕ ਦਿਨ ਤੁਸੀਂ ਇਹ ਜੇ ਥਾਂ ਖੜ੍ਹ ਜਾਓਗੇ ਜਾ ਕੇ ਜਿੱਥੇ ਫਿਰ ਇੱਕ ਦੂਜੇ ਦੇ ਮੂੰਹ ਹਲ ਤੁਸੀਂ ਬੀਟਰ ਬੀਟਰ ਦੇਖਣਾ ਵੀ ਇਹ ਤਾਂ ਬਣੀ ਕੁਝ ਨਹੀਂ ਇਹ ਸਿਆਣਪ ਨਾਲ ਚੱਲਦੇ ਹਾਂ ਤੁਸੀਂ ਮਾਰਾਇ ਨੇ ਕਿਹਾ ਸੀ ਆਪਣੀ ਬੁੱਧੀ ਦੀ ਸਿਆਣਪ ਛੱਡ ਦੋ ਆ ਮੈਂ ਮਹਾਪੁਰਖਾਂ ਦਾ ਰਿਹਾ ਉਹਨਾਂ ਸਮਿਆਂ 'ਚ 1974 ਦੀ ਗੱਲ ਹੈ 74 ਦਾ ਸਮਾਂ ਹੋਰ ਸੀ 80 'ਚ ਹੋਰ ਆ ਗਿਆ ਇਹ 90 'ਚ ਹੋਰ ਆ ਗਿਆ 2000 'ਚ ਹੋਰ ਆ ਗਿਆ ਆ ਪਿਛਲੇ 2000 ਤੋਂ ਤਾਂ ਲੈ ਕੇ ਗਾਹਾਂ ਬਹੁਤ ਹੀ ਸਮਾਂ ਖਰਾਬ ਜਾ ਘਟਿਆ ਜਾ ਸੋਚਾਂ ਬਹੁਤ ਮਾੜੀਆਂ ਅੱਜ ਕੱਲ ਦੇ ਨਿਆਣਿਆਂ ਦੀਆਂ ਲੋਕਾਂ ਦੀਆਂ ਵਿਚਾਰਾਂ ਬੜੀਆਂ ਮਾੜੀਆਂ ਇੰਝ ਪ੍ਰਤੀਤ ਹੁੰਦਾ ਵੀ ਇਹ ਜ਼ਮਾਨਾ ਬਦਲ ਗਿਆ ਵੀ ਅਸੀਂ ਇਹ ਜ਼ਮਾਨੇ 'ਚ ਆਪਣੇ ਆਪ ਨੂੰ ਬੇਗਾਨੇ ਜਿਹਾ ਮਹਿਸੂਸ ਕਰਦੇ ਹਾਂ ਉਹ ਗੱਲਾਂ ਨਾ ਰਹੀਆਂ ਜਦ ਕਦੇ ਸਾਨੂੰ ਪੁਰਾਣੇ ਸਿੰਘ ਮਿਲਦੇ ਆ ਅਸੀਂ ਇੱਕ ਦੂਜੇ ਨੂੰ ਪੁੱਛਦੇ ਉਹ ਸਮਾਂ ਫੇਰ ਵੀ ਆਊਗਾ ਜਿਹੜਾ ਆਪਾਂ ਬਤੀਤ ਕਰ ਚੁੱਕੇ ਹਾਂ ਮਹਾਪੁਰਖਾਂ ਦੇ ਨਾਲ ਕਹਿੰਦੇ ਮੁਸ਼ਕਲ ਆ ਵੀ ਨਾ ਤਾਂ ਉਹ ਜਾਂ ਮਹਾਪੁਰਖ ਆਵੇ ਨਾ ਕੋਈ ਸਮਾ ਹੋਇ ਜਾਵੇ ਕਿਉਂਕਿ ਵਿਰਾਗ ਤਿਆਗ ਸੰन्यास ਜਤ ਸਤ ਸੰਤੋਖ ਅੱਜ ਦੇ ਲੋਕਾਂ 'ਚ ਕੋਈ ਸਬਰ ਨਹੀਂ ਕੋਈ ਸੰਤੋਖ ਹੈ ਹੀ ਨਹੀਂਗਾ ਮਾੜੀ ਜੀ ਗੱਲ ਫੋਨ ਤੇ ਪੁੱਛਣਗੇ ਚਾ ਪਾਠ ਆ ਕਰਨਾ ਕਰ ਲੋ ਜੀ ਦਸਾਂ ਦਿਨਾਂ ਬਾਅਦ ਫੋਨ ਆਉਂਦਾ ਆ ਤੁਸੀਂ ਕਹੇ ਸੀ ਪ੍ਰਕਾਸ਼ ਦਿਖਦਾ ਮੈਂ ਕਹੇ ਦਸਾਂ ਦੇ ਨਾਲ ਆ ਪ੍ਰਕਾਸ਼ ਨਹੀਂ ਆ ਇਹ ਲੋਕ ਐਂ ਸਾਵਣੇ ਵੀ ਇਵੇਂ ਲਾਈਟ ਚਗਾਉਣੀ ਇਹ ਹੋ ਗਿਆ ਆ ਮੋਬਾਈਲ ਤੇ ਹੱਥ ਜਾਂ ਮਾਰ ਕਾ ਉਹ ਗਏ ਪੈਸੇ ਤੁਸੀਂ ਐ ਨਿਆਣੇ ਵਾਲੇ ਗੱਲਾਂ ਨਾ ਕਰੋ ਤੈ ਹਮ ਅਧਿਕ ਤਪੱਸਿਆ ਸਾਦੀ ਉਗਣਾ ਮੈਂ ਚਾਰ ਯੁੱਗ ਤੱਕ ਬੈਠਾ ਰਿਹਾ ਇਹ ਵਿਦਕਰਤ ਤਪੱਸਿਆ ਭਇਓ ਦਵੈ ਤੇ ਇੱਕ ਰੂਪ ਵੈਗੋ ਕਿੰਨੇ ਯੁੱਗ ਤੱਕ ਕਿੰਨਿਆਂ ਯੁੱਗਾਂ ਤੋਂ ਬਾਅਦ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਨਰੰਕਾਰ ਜੀ ਦੇ ਵਿੱਚ ਕਹਿੰਦੇ ਅਭੇਦ ਹੋਏ ਆਂ ਆਨੰਦ ਆ ਗਿਆ ਕੀ ਕਹਿੰਦੇ ਕਹਿੰਦੇ ਮੈਨੂੰ ਆਪਣੇ ਕੋਲ ਬੁਲਾ ਕੇ ਬਿਠਾਇਆ ਮੈਂ ਆਪਣਾ ਸੁੱਤ ਤੋਹੇ ਨਵਾਜਾ ਪੰਥ ਪ੍ਰਚਰ ਕਰ ਬੇ ਕਹੋ ਸਾਜਾ ਮੈਂ ਆਪਣਾ ਪੁੱਤਰ ਨਵਾਜਿਆ ਤੁਹਾਨੂੰ ਬਹੁਤ ਇਹ ਆਨੰਦ ਮੈਂੀ ਬਚਣਾ ਵੀ ਸਾਡੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੇ ਇਹਨੂੰ ਸੌਫਟਵੇਅਰ ਤੋਂ ਹਾਰਡਵੇਅਰ ਚ ਲੈ ਜਾਈਓ ਗੱਲਾਂ ਹੋਰ ਹੁੰਦੀਆਂ ਵੈਸੇ ਇੱਕ ਹੁੰਦਾ ਟੀਵੀ ਦਾ ਦੇਖਣਾ ਸਾਹਮਣੇ ਸਕਰੀਨ ਤੇ ਟੀਵੀ ਦੇਖੋ ਜੀ ਸੌਖਾ ਹੀ ਆ ਇੱਕ ਹੁੰਦਾ ਉਹ ਖਰਾਬ ਹੋ ਗਿਆ ਫਿਰ ਮਕੈਨਿਕ ਨੂੰ ਕਹਿੰਦੇ ਇਹਨੂੰ ਦੇਖਿਓ ਜੀ ਉਹ ਕਹਿੰਦਾ ਮੰਦਰ ਨੂੰ ਖੋਲੂਗਾ ਇਹਨੂੰ ਉਹ ਪਿੱਛੋਂ ਖੋਲ ਕੇ ਜਿਉਂ ਜੰਜਾਲ ਜਿਹਾ ਕੱਢਦਾ ਤਾਰਾਂ ਦਾ ਉਹ ਕਈ ਕੁਝ ਟਰਾਂਸਮੀਟਰ ਜੇ ਹੋਰ ਦਿਮਾਗ ਘੁੰਮ ਜਾਂਦਾ ਦੇਖਣ ਨਾਲ ਅਤੇ ਬਹੁਤ ਔਖਾ ਇਹਨੂੰ ਦੇਖਣਾ ਹੀ ਸੌਖਾ ਜੀ ਇਹਦੀ ਹੋਰ ਪਿੱਛੇ ਚਲੇ ਜਾਈਏ ਜਦੋਂ ਸਾਜਗ ਦੇ ਵਿੱਚ 45 ਪਦਮ ਦਾਇੰਤ ਇਕੱਠਾ ਹੋ ਗਿਆ ਸੀ ਮੈਨੂੰ ਅੱਜ ਵੀ ਉਹੀ ਸਮਾਂ ਲੱਗਦਾ ਵੀ ਅੱਜ ਵੀ 45 ਪਦਮ ਦਾਇੰਤ ਧਰਤੀ ਤੇ ਹੋ ਗਏ ਆ ਕਿਉਂਕਿ ਹਰੇਕ ਬੰਦਾ ਦਾਇੰਤ ਬਿਰਤੀ ਹੋਈ ਆ ਬਸ ਤੇ ਮੀਟ ਦੇ ਮੰਗਰ ਪਏ ਹੋਏ ਨੇ ਟਾਂਡਿਆਂ ਦੇ ਮੰਗਰ ਪਏ ਨੇ ਜੇ ਸਾਡੇ ਵਰਗਾ ਕੁਝ ਕਹਿੰਦਾ ਸਾਡੇ ਮੰਗਰੀ ਪੈ ਜਾਂਦੇ ਕਿ ਵੀ ਤੈਨੂੰ ਹੀ ਪਹਿਲਾਂ ਵੱਡ ਕੇ ਬਣਾਉਣੇ ਆ ਇਹ ਜਿਹੜੀਆਂ ਗੱਲਾਂ ਨੇ ਬਹੁਤ ਦੁਖਦਾਈ ਹੁੰਦੀਆਂ ਤੁਸੀਂ ਕੀ ਜਾਣਦੇ ਉੱਥੇ ਕੀ ਹਿਸਾਬ ਹੈ ਤੇ ਇੱਥੇ ਕੀ ਹਿਸਾਬ ਹੈ ਤੁਹਾਡੇ ਤੇ ਉਹ ਕਿੰਨੇ ਦੁਖੀ ਨੇ ਤੁਹਾਨੂੰ ਪਤਾ